ਮਿਤੀ ਸੋਲਾਂ ਜੂਨ ਨੂੰ ਐਸ ਏ ਐਸ ਨਗਰ ਮੋਹਾਲੀ ਵਿਖੇ ਪਿਛਲੇ ਛੇ ਮਹੀਨਿਆਂ ਤੋਂ ਐਸਸੀ ਬੀਸੀ ਮਹਾਪੰਚਾਇਤ ਪੰਜਾਬ ਵੱਲੋਂ ਮੋਹਾਲੀ ਫੇਸ ਸੱਤ ਦੀਆਂ ਲਾਈਟਾਂ ਤੇ ਗੁਰਦੁਆਰਾ ਅੰਬ ਸਾਹਿਬ ਦੇ ਨਜ਼ਦੀਕ ਚੱਲ ਰਹੇ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਤੇ ਇੱਕ ਹੰਗਾਮੀ ਮੀਟਿੰਗ ਹੋਈ, ਜਿਸ ਵਿੱਚ ਮੋਰਚੇ ਦੇ ਸੀਨੀਅਰ ਆਗੂਆਂ ਨੇ ਵਿਸ਼ੇਸ਼ ਤੌਰ ਤੇ ਭਾਗ ਲਿਆ। ਇਸ ਮੀਟਿੰਗ ਵਿੱਚ ਸਮੂਹ ਕੋਰ ਕਮੇਟੀ ਮੈਂਬਰਾਂ ਅਤੇ ਐਸਸੀ ਬੀਸੀ ਸਮਾਜ ਦੇ ਹਮਦਰਦੀਆਂ ਦਾ ਤਹਿ ਦਿਲੋਂ ਧੰਨਵਾਦ ਕੀਤਾ ਗਿਆ, ਜਿਨ੍ਹਾਂ ਨੇ ਸਮੇਂ-ਸਮੇਂ ਤੇ ਮੋਰਚੇ ਦੀ ਤਨੋ ਮਨੋ ਧਨੋ ਸਹਾਇਤਾ ਕੀਤੀ ਤੇ ਮੋਰਚੇ ਨੂੰ ਕੜਾਕੇ ਦੀਆਂ ਠੰਡਾਂ, ਹਨੇਰੀਆਂ, ਬਰਸਾਤਾਂ ਅਤੇ ਤਪਦਿਆਂ ਦੁਪਹਿਰਾਂ ਵਿੱਚ ਵੀ ਪੂਰੀ ਤਨਦੇਹੀ ਤੇ ਬੁਲੰਦ ਹੌਸਲਿਆਂ ਨਾਲ ਚਲਾਇਆ। ਇਸ ਮੀਟਿੰਗ ਵਿੱਚ ਮੋਰਚੇ ਨੂੰ ਚਲਾਉਣ ਵਿੱਚ ਆ ਰਹੀਆਂ ਮੁਸ਼ਕਲਾਂ ਬਾਰੇ ਵਿਚਾਰ ਵਟਾਂਦਰਾ ਕੀਤਾ ਗਿਆ ਤੇ ਮੋਰਚੇ ਨੂੰ ਸੁਚਾਰੂ ਢੰਗ ਨਾਲ ਚਲਾਉਣ ਲਈ ਅਤੇ ਸਰਕਾਰ ਵਿਰੁੱਧ ਸੰਘਰਸ਼ ਨੂੰ ਹੋਰ ਤੇਜ਼ ਕਰਨ ਬਾਰੇ ਵਿਚਾਰਾਂ ਹੋਈਆਂ। ਇਸ ਮੀਟਿੰਗ ਵਿੱਚ ਇਕਤਾਲੀ ਮੈਂਬਰੀ ਕੋਰ ਕਮੇਟੀ ਦਾ ਹੋਰ ਵਿਸਥਾਰ ਕਰਦੇ ਹੋਏ ਇਕਵੰਜਾ ਮੈਂਬਰੀ ਕੋਰ ਕਮੇਟੀ ਦਾ ਗਠਨ ਕੀਤਾ ਗਿਆ। ਕਈ ਪੁਰਾਣੇ ਮੈਂਬਰ ਜੋ ਮੋਰਚੇ ਨੂੰ ਆਪਣਾ ਸਹਿਯੋਗ ਨਹੀਂ ਦੇ ਪਾ ਰਹੇ ਸਨ, ਨੂੰ ਬਰਖਾਸਤ ਕਰਕੇ ਨਵੇਂ ਮੈਂਬਰਾਂ ਨੂੰ ਨਿਯੁਕਤ ਕੀਤਾ ਗਿਆ ਅਤੇ ਨਵੇਂ ਮੈਂਬਰਾਂ ਦੀਆਂ ਡਿਊਟੀਆਂ ਲਗਾਈਆਂ ਗਈਆਂ। ਇਸ ਮੌਕੇ ਮੋਰਚੇ ਦੇ ਸੀਨੀਅਰ ਆਗੂ ਬਲਵਿੰਦਰ ਸਿੰਘ ਕੁੰਬੜਾ ਨੇ ਕਿਹਾ ਕਿ ਇਕਵੰਜਾ ਮੈਂਬਰੀ ਕਮੇਟੀ ਦਾ ਗਠਨ ਹੋਣ ਤੋਂ ਬਾਅਦ ਚੌਵੀ ਜੂਨ ਦਿਨ ਸੋਮਵਾਰ ਨੂੰ ਦਸ ਵਜੇ ਸਵੇਰੇ ਮੋਹਾਲੀ ਫੇਸ ਸੱਤ ਦੀਆਂ ਲਾਈਟਾਂ ਕੋਲ ਮੋਰਚੇ ਦੀਆਂ ਮੰਗਾਂ ਨੂੰ ਲੈ ਕੇ ਸਰਕਾਰ ਦਾ ਪਿੱਟ ਸਿਆਪਾ ਕੀਤਾ ਜਾਵੇਗਾ। ਕੁੰਬੜਾ ਨੇ ਬੋਲਦਿਆਂ ਕਿਹਾ ਕਿ ਅੱਜ ਤੋਂ ਬਾਅਦ ਜੋ ਵੀ ਐਲਾਨ ਹੋਵੇਗਾ, ਉਹ ਮੋਰਚਾ ਸਥਾਨ ਤੋਂ ਕੀਤਾ ਜਾਵੇਗਾ ਤੇ ਜੇਕਰ ਕੋਈ ਵੀ ਵਿਅਕਤੀ ਆਪਣੇ ਆਪ ਨੂੰ ਮੋਰਚੇ ਦਾ ਆਗੂ ਦੱਸ ਕੇ ਕੋਈ ਵੀ ਪ੍ਰੋਗਰਾਮ ਜਾਂ ਐਲਾਨ ਕਰਦਾ ਹੈ ਤਾਂ ਉਸ ਨਾਲ ਮੋਰਚੇ ਦਾ ਕੋਈ ਸੰਬੰਧ ਨਹੀਂ ਹੋਵੇਗਾ। ਜੋ ਵੀ ਮੰਗ ਪੱਤਰ ਦੇਣੇ ਹੋਣਗੇ ਜਾਂ ਸਰਕਾਰੀ ਦਰਬਾਰੇ ਕੋਈ ਗੱਲ ਕਰਨੀ ਹੋਵੇਗੀ, ਉਸ ਦਾ ਐਲਾਨ ਸਿਰਫ ਤੇ ਸਿਰਫ ਮੋਰਚੇ ਤੋਂ ਕੀਤਾ ਜਾਵੇਗਾ। ਇਸ ਮੌਕੇ ਮੀਟਿੰਗ ਵਿੱਚ ਲਖਵੀਰ ਸਿੰਘ ਬਡਾਲਾ, ਰੇਸ਼ਮ ਸਿੰਘ ਕਾਲੋ, ਪ੍ਰਵੀਨ ਟਾਂਕ, ਸਾਬਕਾ director Renu Bala, madam doctor Deepak Jyoti, Sukhdev Singh Chapparchiri, ex S D O Harnek Singh, Savinder Singh Lakhowal, Nachhattar Singh Kajal, Lakhvir Singh Mohali, Harchand Singh Jakhwali, comrade Gurmel Singh, Ajaib Singh Bakarpur, Balwinder Singh Makkariya, Rishi Raj ਆਦਿ ਨੇ ਸੰਬੋਧਨ ਕੀਤਾ। ਇਸ ਮੌਕੇ ਰਾਜ ਸਿੰਘ, ਸਿਮਰਨਜੀਤ ਸਿੰਘ ਸ਼ੈਂਕੀ, ਜਸਵੀਰ ਸਿੰਘ ਮਹਿਤਾ, ਸਰਬਜੀਤ ਸਿੰਘ ਰੌਕੀ, ਬਾਬੂ ਵੇਦ ਪ੍ਰਕਾਸ਼, ਅਵਤਾਰ ਸਿੰਘ ਸੈਪਲਾ, ਮਨਜੀਤ ਸਿੰਘ ਮੇਵਾ, ਦਿਲਵਰ ਖਾਨ, ਤਰਸੇਮ ਖਾਨ, ਪਿਆਰਾ ਸਿੰਘ, ਸੁਰਿੰਦਰ ਸਿੰਘ, ਹਰਦੀਪ ਸਿੰਘ, ਮਨਦੀਪ ਸਿੰਘ, ਕਰਮਜੀਤ ਸਿੰਘ ਆਹਨ ਖੇੜੀ, ਅਮਰੀਕ ਸਿੰਘ, ਰਾਮ ਸਨੇਹੀ, ਬਲਕਾਰ ਸਿੰਘ, ਰਾਜਾ ਸਨੇਟਾ, ਦੌਲਤ ਰਾਮ, ਗੁਰਪ੍ਰੀਤ ਸਿੰਘ, ਯਾਦਵਿੰਦਰ ਸਿੰਘ, ਇਮਰਾਨ ਆਦਿ ਹਾਜ਼ਰ ਹੋਏ।
ਲੜਾਈ, ਮਾਨ ਸਨਮਾਨ ਦੀ ਲੜਾਈ, ਜਿਵੇਂ ਸਾਡੇ ਸਾਥੀਆਂ ਦੇ ਉੱਤੇ ਝੂਠੇ ਪਰਚੇ ਦਰਜ ਕਰਕੇ ਡਰਾਉਣ ਧਮਕਾਉਣ ਦੀ ਜਿਹੜੀ ਸਰਕਾਰਾਂ ਵੱਲੋਂ ਕੋਸ਼ਿਸ਼ ਹੈ, ਉਹ ਜਾਰੀ ਹੈ। ਆ ਮੈਂ ਕੱਲ ਇੱਕ ਵੀਡੀਓ ਦੇਖ ਰਿਹਾ ਸੀ ਰਾਤ, ਉਹ ਜਿਹੜਾ ਵਿਸ਼ਵਦੀਪ ਸਿੰਘ ਫਾਜ਼ਿਲਕਾ ਮੁੰਡਾ, ਉਹ ਉਹ ਵੀ ਕਾਫੀ ਜ਼ਿਆਦਾ ਵਧੀਆ ਸਮਾਜ ਦੇ ਲਈ ਗੱਲ ਕਰਦਾ ਸੀ, ਪਰ ਜਿਹੜੇ ਲੋਕ ਸਾਡੇ ਸਮਾਜ ਨੂੰ ਭਾਵੁਕ ਕਰਕੇ ਵਰਤਦੇ ਹੈ। ਪਰ ਅੱਜ ਇੱਕ ਮੈਂ ਵੀਡੀਓ ਹੋਰ ਦੇਖੀ ਕਿ ਉਹਨਾਂ ਨੇ, ਚਾਹੇ ਉਹ ਲੱਖਾ ਸਿਧਾਣਾ ਚਾਹੇ ਭਾਨਾ ਸਿੱਧੂ ਹੈ, ਉਹਨਾਂ ਨੂੰ ਲਲਕਾਰ ਵੀ ਪਾਈ ਹੈ ਸਾਡੇ ਲੋਕਾਂ ਨੇ। ਕਹਿੰਦੇ ਵੀ ਜਦੋਂ ਉਹ ਬੰਦਾ ਤੁਹਾਡੇ ਨਾਲ ਬਿਨਾਂ ਕਿਸੇ ਪੱਖਪਾਤ ਤੋਂ ਖੜਦਾ ਸੀ, ਅੱਜ ਤੁਹਾਡੀ ਜ਼ੁਬਾਨ ਨੂੰ ਤਾਲੇ ਕਿਉਂ ਲੱਗੇ? ਤਾਂ ਮੇਰੇ ਸਾਥੀਓ, ਤੁਹਾਡੀ ਲੜਾਈ ਕਿਸੇ ਨੇ ਨਹੀਂ ਲੜਨੀ। ਹੱਕ ਮੰਗਿਆ ਨਹੀਂ ਮਿਲਦੇ, ਹੱਕ ਖੋਏ ਜਾਂਦੇ ਐ। ਤੁਹਾਡੇ ਹੱਕ ਸਦਾ ਤੋਂ ਖੋਏ ਗਏ ਐ, ਪਰ ਆਪਣੇ ਹੱਕਾਂ ਨੂੰ ਲੈਣ ਦੇ ਲਈ ਸੰਘਰਸ਼ ਕਰਨਾ ਪੈਂਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੇ ਹੀ ਰਿਜ਼ਰਵੇਸ਼ਨ ਚੋਰ ਫੜ ਮੋਰਚੇ ਤੇ ਪਹੁੰਚੇ ਸਾਡੇ ਆਗੂ ਸਹਿਬਾਨ ਵੀਰ, ਜਿਨ੍ਹਾਂ ਦਾ ਤਹਿ ਦਿਲੋਂ ਧੰਨਵਾਦ। ਤੇ ਇਸ ਮੀਟਿੰਗ ਨੂੰ ਪ੍ਰਫੁੱਲਤ ਕਰਨ ਵਾਸਤੇ ਜਿਹੜੀ ਮੀਟਿੰਗ ਹੋਈ ਹੈ, ਪਿਛਲੀ ਜਿਹੜੀ ਇਕਤਾਲੀ ਮੈਂਬਰੀ ਕਮੇਟੀ ਹੈ ਉਹਨੂੰ ਭੰਗ ਕਰਕੇ ਨਵੀਂ ਅੱਜ ਜਿਹੜੀ ਹੈ ਕਮੇਟੀ ਬਣਾਈ ਗਈ, ਜਿਹਦੇ ਤਕਰੀਬਨ ਇਕਵੰਜਾ ਨਹੀਂ ਮੈਨੂੰ ਲੱਗਦੀ ਸੌ ਕੁ ਮੈਂਬਰ ਸ਼ਾਇਦ ਹੋ ਜਾਏਗਾ ਹੌਲੀ ਹੌਲੀ। ਤੇ ਅੱਜ ਜਿਹੜੀ ਇਕਵੰਜਾ ਮੈਂਬਰੀ ਅਸੀਂ ਲਿਸਟ ਜਾਰੀ ਕਰ ਰਹੇ ਨੇ, ਜਿਨ੍ਹਾਂ 'ਚ ਆਪਣਾ ਆਪਣਾ ਸਾਰੇ ਬੰਦਿਆਂ ਨੇ ਸਹਿਯੋਗ ਦੇ ਕੇ, ਆਪਣੇ ਸੁਝਾਅ ਦੇ ਕੇ ਤਾਂ ਮੋਰਚੇ ਨੂੰ ਅੱਗੇ ਲਿਜਾਣ ਵਾਸਤੇ ਆਪਣੀਆਂ ਹੱਕੀ ਜਾਇਜ਼ ਮੰਗਾਂ, ਚਾਹੇ ਨਰੇਗਾ ਹੋਵੇ, ਮਨਰੇਗਾ ਹੋਵੇ, ਬੀਪੀਐਲ ਹੋਵੇ।
ਨਰੇਗਾ ਦਾ ਬਜਟ ਬਾਈ ਔਰ ਤੇਈ ਔਰ ਤੇਈ ਔਰ ਚੌਵੀ, ਦੋ ਸਾਲਾਂ 'ਚ ਭਾਰਤ ਸਰਕਾਰ ਨੇ ਪੱਚੀ ਹਜ਼ਾਰ ਕਰੋੜ ਰੁਪਇਆ ਘੱਟ ਕੀਤਾ। ਜੇ ਕੋਈ ਸਾਥੀ ਬਜਟ ਪੜ੍ਹਦਾ, ਮੇਰੇ ਨਾਲ ਬਹਿਸ ਕਰ ਸਕਦਾ ਖੁੱਲੀ। ਪੱਚੀ ਹਜ਼ਾਰ ਕਰੋੜ ਰੁਪਇਆ ਨੜਿਨਵੇਂ ਹਜ਼ਾਰ ਕਰੋੜ ਚੋਂ ਘਟਾ ਕੇ ਚੁਹੱਤਰ ਹਜ਼ਾਰ ਕਰੋੜ ਰਹਿ ਗਿਆ। ਇਹ ਜਿਹੜਾ ਪਾਰਲੀਮੈਂਟ 'ਚ ਬਜਟ ਪਾਸ ਹੁੰਦਾ, ਉਹਦੇ ਫੈਕਟਸ ਨੇ, ਮੈਂ ਕੋਲੋਂ ਨਹੀਂ ਕਹਿ ਰਿਹਾ। ਤੋਂ ਕੱਲੀ ਭਗਵੰਤ ਮਾਨ ਸਰਕਾਰ ਦੇ ਖਿਲਾਫ ਲੜਾਈ ਨਹੀਂ ਹੈ, ਨਰਿੰਦਰ ਮੋਦੀ ਦੀ ਸਰਕਾਰ ਦੇ ਖਿਲਾਫ ਵੀ ਸਾਡੀ ਲੜਾਈ ਹੈ। ਪੋਸਟ ਮੈਟ੍ਰਿਕ ਸਕਾਲਰਸ਼ਿਪ ਦਾ ਜਿਹੜਾ ਘਪਲਾ ਹੈ, ਉਹਦੇ 'ਚ ਜੇ ਸਾਧੂ ਧਰਮਸੋਤ ਹੈ, ਉਹ ਤੇ ਸੈਂਟਰ ਵੀ ਕਾਰਵਾਈ ਕਰ ਸਕਦਾ, ਤੱਕ ਸੀਬੀਆਈ ਦੀ ਕੋਈ ਰਿਪੋਰਟ ਨਹੀਂ ਆਈ ਹੈਗੀ। ਸੋ ਇਸ ਕਰਕੇ ਇਹ ਸਾਰਾ ਆਪਸ 'ਚ ਖਿਚੜੀ ਮਿਲੀ ਹੋਈ ਹੈ। ਅਸੀਂ ਆਜ਼ਾਦ ਰਹਿਣਾ, ਨਿਰਪੱਖ ਰਹਿਣਾ। ਸਾਹਿਬ ਕਾਂਸ਼ੀ ਰਾਮ ਨੇ ਸਾਨੂੰ ਬੜਾ ਕੁਝ ਸਿਖਾਇਆ। ਨਿਰਪੱਖ ਰਹਿ ਕੇ ਲੜਾਈ ਜਿੱਤੀ ਜਾ ਸਕਦੀ ਹੈ, ਰਲਗੱਡ ਕਰਕੇ ਕੋਈ ਲੜਾਈ ਨਹੀਂ ਜਿੱਤੀ ਜਾ ਸਕਦੀ। ਧੰਨਵਾਦ।
ਜਿਹੜੇ ਕੰਮ ਸਰਕਾਰਾਂ ਨੇ ਕਰਨੇ, ਮਤੇ ਪਾਸ ਹੋਣੇ, ਵਿਧਾਨ ਸਭਾ 'ਚ ਬੋਲਣਾ, ਉੱਥੇ ਮੇਰਾ ਕੋਈ ਕੰਮ ਨਹੀਂ। ਉੱਥੇ ਇੱਕ ਕੋਟ ਫੱਤੇ ਤੋਂ ਐਮਐਲਏ ਜਾਗਿਆ, ਜਿਹਦੀ ਜ਼ਮੀਰ ਜਾਗੀ, ਉਹਨੇ ਕੁਐਸਚਨ ਲਾਇਆ ਤਾਂ ਆਪਣਾ ਕੰਮ ਹੋਇਆ। ਉੱਥੇ ਜਿਹੜਾ ਕੋਈ ਐਮਪੀ ਹੋਊਗਾ ਜਿਹਦੀ ਆਪਾਂ ਸਿਫਾਰਸ਼ ਕਰੀ, ਮਦਦ ਕੀਤੀ ਹੈ, ਉਹ ਐਮਪੀਆਂ ਦੇ ਬੂਹੇ ਖੜਕਾਓ, ਕੰਨ ਖੜਕਾਓ, ਗਾਂਧੀ ਨੂੰ ਕਹੋ, ਇਹ ਕਿਸੇ ਵੀ ਐਮਪੀ ਨੂੰ ਕਹੋ, ਉਹ ਐਮਪੀ ਜਾ ਕੇ ਆਪਣੀ ਵਿਧਾਨ ਸਭਾ 'ਚ ਬੋਲੂਗਾ। ਉਹ ਕੇਂਦਰ ਸਰਕਾਰ ਦੇ ਖਿਲਾਫ ਬੋਲੇ, ਕਿਸੇ ਦੇ ਬੋਲੇ, ਸਾਨੂੰ ਤਾਂ ਉੱਥੇ ਡਾਂਗ ਨੂੰ ਫਰਕਣ ਵੀ ਨਹੀਂ ਦਿੰਦੇ। ਉਹ ਐਮਪੀਆਂ ਦੇ ਕੰਮ ਹੈ ਜਿਹੜੇ ਜਿਤਾ ਕੇ ਭੇਜੇ ਹੈ, ਜਿਨ੍ਹਾਂ ਦੇ ਖਿਲਾਫ, ਜਿਨ੍ਹਾਂ ਦੇ ਹੱਕ 'ਚ ਅਸੀਂ ਦੋ ਦੋ ਤਿੰਨ ਤਿੰਨ ਮਹੀਨੇ ਝੋਲੇ ਚੱਕ ਕੇ ਭੇਜੇ ਆ। ਜੇ ਸਾਡਾ ਐਮਪੀ ਜਿੱਤਿਆ ਹੋਊਗਾ, ਮੈਂ ਸਾਰੇ ਐਮਪੀ ਨੂੰ ਐਲਾਨ ਕਰਦਾ, ਚਾਹੇ ਉਹ ਕਾਂਗਰਸ ਦੇ ਹੋਣ, ਅਕਾਲੀਆਂ ਦੇ ਹੋਣ ਜਾਂ ਆਮ ਆਦਮੀ ਪਾਰਟੀ ਦੇ ਹੋਣ, ਜਿਹਦੀ ਜ਼ਮੀਰ ਜਾਗਦੀ ਹੈ ਐਸਸੀ ਐਮਪੀ ਦੀ, ਉਹ ਉੱਥੇ ਜਾ ਕੇ ਲੜਾਈ ਲੜੂਗਾ। ਸਾਨੂੰ ਮੋਦੀ ਨੇ ਨਹੀਂ ਪੁੱਛਣਾ, ਸਾਨੂੰ ਕਿਸੇ ਨੇ ਨਹੀਂ ਪੁੱਛਣਾ। ਉਹ ਐਮਪੀ ਦੀ ਜ਼ਮੀਰ ਜਗਾਓ। ਜਿਸ ਬੰਦੇ ਜਿਹੜੇ ਐਸਸੀ ਸੀਟਾਂ ਤੇ ਲੜੇ, ਐਸਸੀ ਸਮਾਜ ਦੀ ਵੋਟਾਂ ਲਈਆਂ, ਉਹ ਆਪਣੀ ਲੜਾਈ ਉੱਥੇ ਆਪ ਲੜੇ। ਸਾਡੀ ਲੜਾਈ ਸੜਕਾਂ ਤੇ ਹੈ, ਐਮਪੀਆਂ ਦੀ ਲੜਾਈ ਲੋਕ ਸਭਾ 'ਚ ਹੈ, ਵਿਧਾਨ ਸਭਾ 'ਚ ਜਿਹੜੀ ਐਮਐਲਏ ਦੀ ਲੜਾਈ ਹੈ, ਜਿਹੜੇ ਰਿਜ਼ਰਵ ਰਿਜ਼ਰਵੇਸ਼ਨ ਤੇ ਲੜੇ ਨੇ। ਤੇ ਅਸੀਂ ਜੇਕਰ ਗੱਲ ਕਰੀਏ, ਅਸੀਂ ਜਾ ਕੇ ਉੱਥੇ ਗੱਲ ਕਰਾਂਗੇ, ਇਹ ਲਿਖਤੀ ਰਿਟਨ 'ਚ ਹੋਊਗਾ। ਰਿਟਨ 'ਚ ਚਲੋ ਪੰਜ ਮੈਂਬਰੀ ਕਮੇਟੀ ਬਣਾਓ, ਸੱਤ ਮੈਂਬਰੀ ਕਮੇਟੀ ਬਣਾਓ, ਚਾਹੇ ਉਹ ਕੇਂਦਰ ਸਰਕਾਰ ਨੂੰ ਮਿਲਣਾ ਹੋਵੇ ਕਿਸੇ ਕਿਸੇ ਬੰਦੇ ਨੂੰ, ਬੀਬੀ ਤੁਹਾਡੀ ਡਿਊਟੀ ਹੈ, ਤੁਸੀਂ ਕੇਂਦਰ ਸਰਕਾਰ ਨਾਲ ਸੰਬੰਧਿਤ ਹੈ ਬੀਜੇਪੀ ਵਾਲੇ, ਕਿਸੇ ਵੀ ਬੰਦੇ ਦੀ ਜਿਹੜੀ ਹੈ ਮਿਨਿਸਟਰ ਦੀ ਤੁਸੀਂ ਟਾਈਮ ਲਓ, ਤੁਸੀਂ ਜਾ ਕੇ ਸਾਡਾ ਵਫਦ ਜਿਹੜਾ ਪੰਜ ਮੈਂਬਰਾਂ ਦਾ, ਸੱਤ ਮੈਂਬਰਾਂ ਦਾ, ਅਸੀਂ ਤੁਹਾਡੇ ਨਾਲ ਚੱਲਾਂਗੇ, ਤੁਸੀਂ ਮੂਹਰੇ ਹੋ। ਜਿਹਦੀ ਕਿਤੇ ਇੱਥੇ ਪੰਜਾਬ ਸਰਕਾਰ 'ਚ ਤੁਹਾਡੇ 'ਚ ਕਿਸੇ ਦੀ ਗੱਲਬਾਤ ਹੈ ਜਾਂ ਕੋਈ ਐਮਪੀ ਮੰਨਦਾ, ਅਸੀਂ ਪੰਜ ਮੈਂਬਰ ਉਹਨਾਂ ਦੇ ਕੋਲ ਜਾਣ ਨੂੰ ਤਿਆਰ ਹੈ, ਸਾਡੇ ਮਸਲੇ ਹੱਲ ਹੋਣ। ਇਹ ਨਹੀਂ ਹੈ ਸਰਕਾਰ ਜਿਹੜੀ ਕੋਈ ਵੀ ਹੋਵੇ ਤੁਹਾਡੇ ਮਸਲਾ ਹੱਲ ਕਰਦਾ ਹੋਵੇ, ਅਸੀਂ ਜਾਣ ਨੂੰ ਤਿਆਰ ਹੈ। ਤੁਸੀਂ ਅੱਗੇ ਲੱਗੋ, ਅਸੀਂ ਪਿੱਛੇ ਲੱਗਣ ਨੂੰ ਤਿਆਰ ਹੈ। ਇਹ ਨਹੀਂ ਹੈ ਵੀ ਲੜਾਈ ਫਲਾਣੇ ਨਾਲ ਲੜਨੀ, ਉਹਨਾਂ ਲੜਾਈ ਅਸੀਂ ਲੜਾਂਗੇ। ਸਾਡਾ ਵਫਦ ਹੈ ਪੰਜ ਮੈਂਬਰਾਂ ਦਾ, ਸੱਤ ਮੈਂਬਰਾਂ ਦਾ, ਜਿਹਨੂੰ ਇੱਥੋਂ ਨਿਯੁਕਤ ਕਰਾਂਗੇ, ਉਹ ਸੱਤ ਮੈਂਬਰ ਜਾ ਕੇ ਚਾਹੇ ਦਿੱਲੀ ਜਾਣਾ ਹੋਵੇ ਜਾਂ ਵਿਧਾਨ ਸਭਾ 'ਚ ਪੰਜਾਬ 'ਚ ਜਾਣਾ ਹੋਵੇ, ਅਸੀਂ ਜਾਣ ਨੂੰ ਤਿਆਰ ਹੈ। ਪਰ ਲੇਕਿਨ ਕਿੰਤੂ ਪਰੰਤੂ ਕਰੇ ਤੇ ਨਹੀਂ, ਆਪਾਂ ਤਰਤੀਬਵਾਰ ਉਧਰ ਨੂੰ ਚੱਲੀਏ ਤਾਂ ਕਿ ਸਾਡਾ ਜਿਹੜਾ ਮਸਲਾ ਹੱਲ ਹੋ ਸਕੇ। ਤੇ ਹੁਣ ਬੀਬੀ ਜੀ ਕਹਿਣਾ ਚਾਹੁੰਦੇ ਹੋ?
ਜੋ ਜਦੋਂ ਅਸੀਂ ਅੱਜ ਇੱਥੇ ਐਸਸੀ ਬੀਸੀ ਭਾਈਚਾਰਾ ਇਕੱਠਾ ਹੋਏ ਹਾਂ, ਤਾਂ ਅਸੀਂ ਮੈਨੂੰ ਲੱਗਦਾ ਹੈ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਇਕੱਠੇ ਹੋਏ ਹਾਂ, ਇੱਕ ਦੂਜੇ ਦੀ ਮਦਦ ਕਰਨ ਦੇ ਲਈ ਇਕੱਠੇ ਹੋਏ ਹਾਂ। ਜੇ ਕੋਈ ਤੱਥ ਸਾਨੂੰ ਨਹੀਂ ਪਤਾ ਤਾਂ ਅਸੀਂ ਬੈਠ ਕੇ ਗੱਲ ਕਰਕੇ ਉਹਨੂੰ ਸੁਲਝਾ ਸਕਦੇ ਹਾਂ। ਇੱਥੇ ਆਉਣ ਦਾ ਇਹੀ ਮਕਸਦ ਹੈ ਕਿ ਜੋ ਕੰਮ ਪੰਜਾਬ ਸਰਕਾਰ ਨਹੀਂ ਕਰ ਸਕਦੀ, ਕੇਂਦਰ ਦੀ ਸਰਕਾਰ ਕਰ ਸਕਦੀ ਹੈ। ਮੈਂ ਵਾਅਦਾ ਕਰਦੀ ਹਾਂ ਤੁਹਾਡੇ ਨਾਲ, ਤੁਹਾਡਾ ਡੈਲੀਗੇਸ਼ਨ ਲੈ ਕੇ ਜਾਊਂਗੀ ਔਰ ਪਹਿਲ ਦੇ ਆਧਾਰ ਤੇ ਜੇ ਪੰਜਾਬ ਦੀ ਗੂੰਗੀ ਬਹਿਰੀ ਸਰਕਾਰ ਨਹੀਂ ਸੁਣਦੀ ਤਾਂ ਮੋਦੀ ਜੀ ਤੋਂ ਤੁਹਾਡਾ ਸਾਰਾ ਆਸ਼ਵਾਸਨ ਲੈ ਕੇ ਤੁਹਾਡਾ ਕੰਮ ਕਰਵਾ ਕੇ ਆਉਂਗੀ।
ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ। ਤੇ ਮੈਂ ਹੁਣ ਅਗਲੀ ਬੇਨਤੀ ਹੈ ਤੁਹਾਡਾ ਸਾਰਿਆਂ
ਨੂੰ, ਮੰਚ ਤੇ ਸਾਰੇ ਇਕੱਠੇ ਹੋ ਕੇ ਵੀਰਾਂ ਨੇ ਇੱਕ ਕਮੇਟੀ ਬਣਾਈ ਹੈ। ਸੋ ਮੈਂ ਪੰਜਾਬ ਸਰਕਾਰ ਜਿਹੜੀ ਅੰਨੀ ਬੋਲੀ ਆਮ ਆਦਮੀ ਦੀ ਸਰਕਾਰ ਹੈ, ਕਹਿੰਦੇ ਆਮ ਆਦਮੀ ਦੀ ਸਰਕਾਰ ਹੈ, ਨਿਸ਼ਪਕਸ਼ ਇਨਸਾਫ ਹੋਏਗਾ। ਅਸੀਂ ਲੰਬੇ ਸਮੇਂ ਤੋਂ ਮੇਰੇ ਵੀਰ ਇਹ ਧਰਨਿਆਂ ਤੇ ਬੈਠੇ ਲੜਾਈ ਲੜਨੇ ਨੇ, ਤੇ ਮੈਂ ਮੁੱਖ ਮੰਤਰੀ ਸਾਹਿਬ ਨੂੰ ਕਹਿੰਦੀ ਆ, ਪੁੱਛਦੀ ਆ ਕਿ ਤੁਸੀਂ ਅਜੇ ਤੱਕ ਧਿਆਨ ਨਹੀਂ ਗਿਆ ਤੁਹਾਡਾ। ਤੁਸੀਂ ਤੇ ਕਹਿੰਦੇ ਅਸੀਂ ਹਰ ਏਰੀਏ 'ਚ ਜਾ ਕੇ, ਅਸੀਂ ਛੋਟੀਆਂ-ਛੋਟੀਆਂ ਮੁਹੱਲਿਆਂ 'ਚ ਜਾ ਕੇ ਵੀ ਸਾਡੇ ਕਾਰਜਕਰਤਾ ਕੰਮ ਕਰਦੇ ਨੇ ਤੇ ਸਾਡੇ ਹੱਕ ਦੀ ਲੜਾਈ ਅਸੀਂ ਲੜ ਰਹੇ ਨੇ ਤੇ ਤੁਹਾਡੇ ਤੱਕ ਆਵਾਜ਼ ਨਹੀਂ ਪਹੁੰਚਦੀ। ਵੀਰੋ, ਮੈਂ ਇਹ ਗੱਲ ਕਹਿਣਾ ਚਾਹੁੰਦੀ ਹਾਂ, ਅਸੀਂ ਵੱਧ ਚੜ੍ਹ ਕੇ ਇਹ ਸੰਘਰਸ਼ ਨੂੰ ਅੰਜਾਮ ਦੇਵਾਂਗੇ ਔਰ ਮੁੱਖ ਮੰਤਰੀ ਦੇ ਕੰਨਾਂ ਤੱਕ ਆਵਾਜ਼ ਸੁਣਾ ਪਹੁੰਚਾਵਾਂਗੇ ਕਿ ਜਲਦ ਤੋਂ ਜਲਦ ਸਾਡੀ ਮੰਗ ਜਿਹੜੀ ਹੈ ਪੂਰੀ ਕੀਤੀ ਜਾਵੇ।
ਕੋਈ ਇਹਦਾ ਸਬੂਤ ਨਹੀਂ ਦੇਣਾ ਚਾਹੁੰਦਾ ਤੇ ਸਾਰੇ ਸਾਥੀ ਮੇਰਾ ਖਿਆਲ ਮੈਨੂੰ ਜਾਣਦੇ ਕਰਦੇ ਆ ਵੀ ਮੈਂ ਆ ਜਿਹੜਾ ਮੈਨੂੰ ਕੋਈ ਲਾਇਸੈਂਸ ਵੀ ਮਿਲਿਆ, ਇਹ ਸ਼ਾਇਦ ਇਸ ਸੇਵਾ ਦੇ ਵਿੱਚ ਇਹ ਮਿਲਿਆ। ਤੋ ਮੈਂ ਸਾਰੇ ਵੀਰਾਂ ਨੂੰ ਫਿਰ ਬੇਨਤੀ ਕਰੂੰਗਾ ਬਈ ਆਪਾਂ ਸਾਥੀ ਬਲਵਿੰਦਰ ਸਿੰਘ ਕੁੰਭੜਾ ਜੀ ਦਾ ਸਾਥ ਨਿਭਾਉਣਾ ਹੈ। ਜਿਹੜੇ ਇਹਨਾਂ ਨੇ ਪ੍ਰੋਗਰਾਮ ਰੱਖੇ ਹੈ, ਮੈਂ ਉਹਨਾਂ ਦੇ ਉਹਨਾਂ ਦਾ ਸਮਰਥਨ ਕਰਦਾ ਤੇ ਤਹਿ ਦਿਲੋਂ ਨਾਲ ਖੜਨ ਦਾ ਵਾਅਦਾ ਵੀ ਕਰਦਾ। ਜਦੋਂ ਵੀ ਕਿਤੇ ਮੇਰੀ ਲੋੜ ਪਵੇ ਤੇ ਮੈਂ ਆਪਣੇ ਹੋਰ ਸਮਰਥਕਾਂ ਦੇ ਸਾਥ ਇਹਨਾਂ ਦੇ ਨਾਲ ਬਿਲਕੁਲ ਆ ਕੇ ਦਿਨ ਨੂੰ ਦਿਨ, ਰਾਤ ਨੂੰ ਰਾਤ ਖੜਨ ਨੂੰ ਤਿਆਰ ਹਾਂ ਜੀ। ਧੰਨਵਾਦ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਦੇਖੋ ਜੀ, ਦੋ ਹੀ ਗੱਲਾਂ ਕਹਿਣੀਆਂ ਆਪਾਂ ਨੇ। ਸਾਰਿਆਂ ਨੇ ਆਪਣੇ ਵਿਚਾਰ ਦਿੱਤੇ ਨੇ, ਬਹੁਤ ਵਧੀਆ ਵਿਚਾਰ ਦਿੱਤੇ ਨੇ। ਮੈਂ ਜਨਰਲ ਕਾਸਟ ਨੂੰ ਬਿਲੋਂਗ ਕਰਦਾ ਹਾਂ, ਪਰ ਨਹੀਂ, ਆਪਾਂ ਵਿੱਚ ਕਮੀ ਹੈ ਕਿ ਗੁਰੂ ਸਾਹਿਬ ਨੇ ਜੋ ਸਾਨੂੰ ਰਸਤਾ ਦਿੱਤਾ ਹੈ, ਨੀਚ ਊਚ ਨੂੰ ਛੱਡ ਕੇ, ਜਾਤ ਪਾਤ ਨੂੰ ਛੱਡ ਕੇ ਆਪਾਂ ਨੇ ਸਾਰਿਆਂ ਨੇ ਸਮਾਜ ਦੀ ਲੜਾਈ ਲੜਨੀ ਹੈ। ਗੁਰੂ ਸਾਹਿਬ ਨੇ ਆਪਾਂ ਨੂੰ ਇਹ ਰਸਤਾ ਦਿੱਤਾ ਹੈ। ਸੋ ਜਿੱਥੇ ਵੀ ਕਿਸੇ ਵੀ ਕੌਮ ਦੇ ਨਾਲ, ਕਿਸੇ ਵੀ ਜਾਤ ਦੇ ਨਾਲ ਧੱਕਾ ਹੁੰਦਾ ਹੈ, ਆਪਾਂ ਨੇ ਉੱਥੇ ਲੜਾਈ ਕਰਨੀ ਹੈ। ਉਹੀ ਸਮਾਜ ਦੀ ਭਲਾਈ ਹੈ, ਉਹੀ ਗੁਰੂ ਗ੍ਰੰਥ ਸਾਹਿਬ ਜੀ ਬਾਣੀ ਕਹਿੰਦੀ ਹੈ, ਉਹ ਤੇ ਆਪਾਂ ਨੂੰ ਚੱਲਣਾ ਚਾਹੀਦਾ ਹੈ। ਇਸ ਕਰਕੇ ਆਪਣੇ ਵਖਰੇਵੇਂ ਨੂੰ ਛੱਡ ਕੇ, ਜਾਤ ਪਾਤ ਨੂੰ ਛੱਡ ਕੇ ਸਮਾਜ ਦੀ ਲੜਾਈ ਲੜੋ, ਸੱਚ ਦੀ ਲੜਾਈ ਲੜੋ। ਤਾਂ ਹੀ ਸਾਨੂੰ ਬਾਣਾ ਪਹਿਨਣ ਦਾ ਹੱਕ ਹੈ, ਤਾਂ ਹੀ ਸਾਨੂੰ ਸਿੱਖ ਕਹਾਉਣ ਦਾ ਹੱਕ ਹੈ। ਗੁਰੂ ਮਹਾਰਾਜ ਨੇ ਸਾਨੂੰ ਇਹੀ ਸੰਦੇਸ਼ ਦਿੱਤਾ ਹੈ।
ਕਿ ਮੈਂ ਬਹੁਜਨ ਸਮਾਜ ਪਾਰਟੀ ਦਾ, ਵੈਸੇ ਤਾਂ ਸਾਰੇ ਸਾਥੀ ਜਾਣਦੇ, ਕਿਉਂਕਿ ਸਾਰੇ ਆਪਾਂ ਇੱਕ ਦੂਜੇ ਨੂੰ ਜਾਣਦੇ ਹਾਂ, ਮੈਂ ਉਹਨਾਂ ਦਾ ਕਾਰਕੁਨ ਹਾਂ। ਇਸ ਕਰਕੇ ਅਸੀਂ ਕੋਈ ਕੋਈ ਵੀ ਫੈਸਲਾ ਮੈਂ ਗੱਲ ਕਰਨ ਤੋਂ ਪਹਿਲਾਂ ਉਹਨਾਂ ਦੇ ਨਾਲ ਸਲਾਹ ਕਰਦਾ ਹੁੰਦਾ। ਸਾਡੇ ਪ੍ਰਧਾਨ ਜੀ ਵੀ ਆ ਚੁੱਕੇ ਆ, ਸੁਖਦੇਵ ਸਿੰਘ ਚੱਪੜਚਿੜੀ ਸਾਹਿਬ ਆ ਗਏ ਆ। ਵੀ ਆਪਾਂ ਜਿਹੜੀ ਗੱਲ ਭੈਣ ਜੀ ਕਰ ਰਹੇ ਸੀਗੇ ਹੁਣੇ ਕਿ ਆਪਾਂ ਇਕੱਠੇ ਨਹੀਂ ਹੋ ਰਹੇ, ਇਹ ਸਾਡੀ ਵੱਡੀ ਇੱਕ ਮਜਬੂਰੀ ਬਣੀ ਹੋਈ ਆ ਕਿ ਅਸੀਂ ਵੱਖਰੀਆਂ ਵੱਖਰੀਆਂ ਪਾਰਟੀਆਂ ਦੇ ਵਿੱਚ, ਵੱਖਰੇ ਵੱਖਰੇ ਜਥੇਬੰਦੀਆਂ ਦੇ ਵਿੱਚ ਬੈਠੇ ਆ। ਤੇ ਸਾਰੇ ਜਥੇਬੰਦੀਆਂ ਨੂੰ ਸਾਡੇ ਵਿੱਚ ਕੋਈ ਐਡਾ ਲੀਡਰ ਨਹੀਂ ਆ ਰਿਹਾ ਜਿਹੜਾ ਕਿ ਸਾਨੂੰ ਸਾਰਿਆਂ ਨੂੰ ਇਕੱਠੇ ਕਰ ਸਕੇ।
ਐਸਸੀਬੀਸੀ ਮਹਾਪੰਚਾਇਤ ਪੰਜਾਬ ਰਿਜ਼ਰਵ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਵੱਲੋਂ ਕੀਤੇ ਗਏ ਸੁਭਾਵੀ ਇਕੱਠ ਵਿੱਚ ਇਕੱਠੇ ਹੋਏ ਹਾਂ। ਸੋ ਗੱਲਾਂ ਤਾਂ ਬਹੁਤ ਹੋਈਆਂ ਨੇ, ਪਰ ਮੇਰੀ ਇੱਕ ਬੇਨਤੀ ਹੈ ਕਿ ਸੰਘਰਸ਼ ਜਿਹੜੇ ਹੈ ਉਹ ਇਕੱਲਿਆਂ ਨਹੀਂ ਲੜੇ ਜਾਂਦੇ, ਸੰਘਰਸ਼ ਤੁਹਾਡੇ ਸਾਡੇ ਸਹਿਯੋਗ ਨਾਲ ਹੀ ਲੜੇ ਜਾਂਦੇ ਹੈ। ਬਾਬਾ ਸਾਹਿਬ ਅੰਬੇਦਕਰ ਨੇ ਬਹੁਤ ਕੁਝ ਕੀਤਾ ਔਰ ਗੱਲ ਇਹ ਹੈ ਵੀ ਜੋ ਉਹਨਾਂ ਨੇ ਕੀਤਾ ਹੈ ਉਹਨੂੰ ਅਸੀਂ ਬਚਾਉਣਾ ਹੀ ਆਪਣੇ ਏਕੇ ਸਦਕਾ ਹੈ। ਜੇ ਸਾਡਾ ਏਕਾ ਹੋਏਗਾ ਤਾਂ ਸਾਡੇ ਵਿਰੋਧੀ ਨੂੰ ਸਾਡਾ ਡਰ ਹੋਏਗਾ। ਜੇ ਅਸੀਂ ਐਦਾਂ ਹੀ ਇੱਕ ਦੂਜੇ ਉੱਤੇ, ਸਾਨੂੰ ਹਰ ਇੱਕ ਬੰਦੇ ਦੀ ਲੋੜ ਹੈ, ਚੰਗੇ ਦੀ ਵੀ ਲੋੜ ਹੈ, ਮੰਦੇ ਦੀ ਵੀ ਲੋੜ ਹੈ, ਲੇਕਿਨ ਜਿੱਥੇ ਕਾਰਗੁਜ਼ਾਰੀ ਦੀ ਗੱਲ ਹੈ, ਜਿਹੜਾ ਸਮਾਜ ਲਈ, ਕੌਮ ਲਈ ਕੰਮ ਕਰੇਗਾ ਉਹਦੀ ਕੀਮਤ ਪਏਗੀ। ਸੋ ਲੋੜ ਹੈਗੀ ਸਾਨੂੰ ਵਰਕ ਕਰਨ ਦੀ, ਆਪਣੀ ਇਮਾਨਦਾਰੀ ਨਾਲ ਇਸ ਮੋਰਚੇ ਦੇ ਵਿੱਚ ਸੰਘਰਸ਼ ਕਰੋ, ਵਰਕ ਕਰੋ, ਤਾਂ ਕਿ ਤੁਹਾਡੀ ਆਉਣ ਵਾਲੇ ਸਮੇਂ ਵਿੱਚ ਇੱਕ ਵੱਖਰੀ ਪਹਿਚਾਣ ਬਣ ਸਕੇ।
ਰੱਖੇ, ਕੋਈ ਜਲੰਧਰ ਰੱਖੇ, ਕੋਈ ਅੰਮ੍ਰਿਤਸਰ ਰੱਖੇ, ਕੋਈ ਕਿਤੇ ਵੀ ਰੱਖੇ, ਜੇ ਮੋਰਚੇ ਦਾ ਨਾਂ ਲੈ ਕੇ ਕੋਈ ਬੰਦਾ ਕਿਸੇ ਨੂੰ ਭਰਮਾਉਂਦਾ ਹੋਏ ਜਾਂ ਫੰਡ ਇਕੱਠਾ ਕਰਦਾ ਹੋਏ, ਉਹਨਾਂ ਨੂੰ ਜਿਹੜਾ ਹੈ ਸੂਝਵਾਨ ਰਹੋ, ਸਾਵਧਾਨ ਰਹੋ। ਜੇ ਵੀ ਕੋਈ ਐਲਾਨ ਹੋਣਾ, ਜੇ ਕੋਈ ਮੰਗ ਪੱਤਰ ਦੇਣਾ, ਇਸ ਮੋਰਚੇ ਦੇ ਬੈਨਰ ਥੱਲੇ ਦੇ ਹੋਏ, ਇਸੇ ਮੋਰਚੇ ਦੇ ਸਥਾਨ ਤੇ ਮੀਟਿੰਗ ਕਰਕੇ ਦਿਆ ਜਾਵੇ, ਤਾਂ ਕਿ ਮੋਰਚੇ ਵਾਲਿਆਂ ਨੂੰ ਪਤਾ ਹੋਵੇ। ਇਹ ਨਾ ਹੋਵੇ ਕਿ ਜਲੰਧਰ ਮੀਟਿੰਗ ਹੋ ਰਹੀ ਹੈ ਜਾਂ ਮੁੱਲਾਂਪੁਰ ਦਾਖਾ ਹੋ ਰਹੀ ਹੈ ਜਾਂ ਲੁਧਿਆਣੇ ਹੋ ਰਹੀ ਹੈ। ਇਸ ਮੋਰਚੇ ਤੋਂ ਇਲਾਵਾ ਜੇ ਕਿਤੇ ਹੋਰ ਫੰਕਸ਼ਨ ਮੋਰਚੇ ਦੇ ਨਾਂ ਤੇ ਹੁੰਦਾ ਤਾਂ ਉਹ ਫੇਕ ਸਮਝਿਆ ਜਾਵੇ, ਝੂਠਾ ਸਮਝਿਆ ਜਾਵੇ, ਗਲਤ ਸਮਝਿਆ ਜਾਵੇ। ਜਿਸ ਵੀ ਮੇਰੇ ਵੀਰ ਨੇ ਆਉਣਾ, ਇਸ ਮੋਰਚੇ ਦਾ ਮੈਂਬਰ ਬਣੋ, ਇੱਥੋਂ ਪ੍ਰੋਗਰਾਮ ਲਿੰਕੋ, ਇਸ ਮੋਰਚੇ ਦਾ ਨਾਂ ਹੋਏ। ਅਸੀਂ ਨਾ ਵਿਕਣ ਨਹੀਂ ਦੇਣਾ, ਨਾ ਬਣਾਉਣਾ ਹੈ, ਵਿਕਣ ਨਹੀਂ ਦੇਣਾ। ਜਿਵੇਂ ਕਿ ਪਹਿਲਾਂ ਕੋਈ ਗੱਲ ਨਹੀਂ, ਗਲਤੀਆਂ ਹੋਈਆਂ ਹੋਣਗੀਆਂ, ਗਲਤੀਆਂ ਇੱਥੇ ਵੀ ਸਾਡੀਆਂ ਵੀ ਸ਼ਾਇਦ ਕਮੀਆਂ ਪੇਸ਼ੀਆਂ ਕੋਈ ਰਹਿ ਗਈਆਂ ਹੋਣਗੀਆਂ। ਉਸ ਕਮੀਆਂ ਪੇਸ਼ੀਆਂ ਨੂੰ ਪੂਰਾ ਕਰਨ ਵਾਸਤੇ ਤੁਸੀਂ ਦੱਸਣਾ ਹੁੰਦਾ ਵੀ ਬਲਵਿੰਦਰ ਸਿੰਘ ਜੀ, ਤੁਹਾਡੇ 'ਚ ਇਹ ਕਮੀ ਹੈ, ਇਹ ਪੇਸ਼ੀ ਹੈ। ਅਸੀਂ ਇੱਕ ਦੂਜੇ ਦੀਆਂ ਕਮੀਆਂ ਪੇਸ਼ੀਆਂ ਦੱਸ ਕੇ ਤਾਂ ਹੀ ਸਾਡੀਆਂ ਕਮੀਆਂ ਪੇਸ਼ੀਆਂ ਦੂਰ ਹੋਣਗੀਆਂ। ਪਰ ਕਿੰਤੂ ਪਰੰਤੂ ਨਹੀਂ ਕਰਦੇ, ਤਾਂ ਕਿ ਸਾਡਾ ਸਾਰਿਆਂ ਦਾ ਸਹਿਯੋਗ ਚਾਹੀਦਾ, ਤਾਂ ਕਿ ਬਹੁਤ ਵੱਡੀ ਲੜਾਈ ਹੈ, ਸਮਾਜ ਦੀ ਲੜਾਈ ਹੈ, ਇਹ ਕਿਸੇ ਇੱਕ ਪਰਿਵਾਰ ਦੀ ਲੜਾਈ ਨਹੀਂ, ਸਾਡੀ ਕੋਈ ਸਿਆਸੀ ਲੜਾਈ ਨਹੀਂ। ਸਾਨੂੰ ਸਰਕਾਰ ਜਿਹੜੀ ਹੈ ਸਾਰਾ ਕੁਝ ਕਰਨ ਨੂੰ ਫਿਰਦੀ ਹੈ, ਅਸੀਂ ਸਰਕਾਰਾਂ ਦੀਆਂ ਚਮਚਾਗਰੀਆਂ ਨਹੀਂ ਕਰਦੇ। ਸਰਕਾਰ ਕੇਂਦਰ ਦੀ ਹੋਵੇ, ਸਰਕਾਰ ਪੰਜਾਬ ਦੀ ਹੋਵੇ, ਅਸੀਂ ਚਮਚਾਗਰੀ ਨਹੀਂ ਕਰਦੇ, ਪਰ ਲੇਕਿਨ ਤੁਹਾਡੇ ਹੱਕਾਂ ਦੀ ਲੜਾਈ ਲੜ ਸਕਦੇ ਹਾਂ, ਪਰਚੇ ਕਰਾ ਸਕਦੇ ਹਾਂ ਤੁਹਾਡੇ ਖਿਲਾਫ, ਜਿਹੜਾ ਅਸੀਂ ਤੁਹਾਡੇ ਹੱਕ 'ਚ ਬੈਠ ਕੇ ਅਸੀਂ ਤਸੀਹੇ ਝੱਲ ਸਕਦੇ ਹਾਂ, ਪਰ ਉਹਨਾਂ ਦੀ ਚਾਪਲੂਸੀ ਨਹੀਂ ਕਰ ਸਕਦੇ।
ਸਰਦਾਰ ਬਲਵਿੰਦਰ ਸਿੰਘ ਜੀ ਕੁੰਬੜਾ, ਇਹਨਾਂ ਦੀ ਬਹੁਤ ਵੱਡਾ ਯੋਗਦਾਨ ਹੈਗਾ। ਜਿਹੜਾ ਵੀ ਮੈਂ ਲੜਾਈ ਲੜਿਆ, ਇਹ ਮੇਰੀ ਪਿੱਠ ਪਿੱਛੇ ਖੜੇ ਤੇ ਜੀ। ਅਸੀਂ ਉਰੇ ਧਰਨਾ ਲਾ ਲਿਆ, ਜਦੋਂ ਪਿੰਡਾਂ ਦੇ ਵਿੱਚ ਸੀਵਰੇਜ ਪਾਇਆ ਗਿਆ ਤਾਂ ਗਮਾਡਾ ਸਾਡੀ ਕੋਈ ਸੁਣਾਈ ਨਾ ਕਰੇ, ਤਾਂ ਮੈਂ ਇਹਨਾਂ ਨੂੰ ਮਾੜਾ ਜਿਹਾ ਇੱਕ ਥੋੜ੍ਹਾ ਨੌਲੇਜ ਦੇ ਦਿੱਤੀ ਵੀ ਮੈਂ ਧਰਨਾ ਲਾਣਾ, ਮੈਂ ਪ੍ਰੋਪਰ ਦੱਸਿਆ ਨਹੀਂ ਇਹਨਾਂ ਨੂੰ। ਚਲੋ ਜੀ, ਮੈਂ ਜਾ ਕੇ ਉੱਥੇ ਬੈਠ ਗਿਆ ਤਾਂ ਇਹਨਾਂ ਨੇ ਜੀ ਪੂਰਾ ਸਹਿਯੋਗ ਦਿਆ, ਸਾਡੇ ਪਿੰਡ ਦੇ ਨੇ ਵੀ ਸਹਿਯੋਗ ਦਿਆ, ਇਲਾਕੇ ਦੇ ਨੇ ਵੀ ਸਹਿਯੋਗ ਦਿਆ, ਜਿੰਨੇ ਵੀ ਅਹੁਦੇਦਾਰ ਸਾਹਿਬਾਨ ਦੇ ਪੰਚਾਇਤ ਯੂਨੀਅਨ ਦੇ ਵਿੱਚ। ਤਾਂ ਇਹਨਾਂ ਦੀ ਹਿੰਮਤ ਸਦਕਾ ਜੀ ਅਸੀਂ ਉਹ ਲੜਾਈ ਲੜੇ, ਇੱਕ ਕਰੋੜ ਛਿਆਨਵੇਂ ਲੱਖ ਰੁਪਈਆ ਬਾਕਰਪੁਰ ਪਿੰਡ ਵਾਸਤੇ, ਗਲੀਆਂ ਨਾਲੀਆਂ ਵਾਸਤੇ, ਜਿਹੜੀ ਸਾਨੂੰ ਮਤਲਬ ਪੱਟ ਕੇ ਸੀਵਰੇਜ ਪੱਟ ਕੇ ਇਹਨਾਂ ਨੇ ਮਤਲਬ ਖਰਾਬ ਕਰਦੇ ਸਾਡੀਆਂ, ਉਹ ਠੀਕ ਕਰਨ ਵਾਸਤੇ ਤੇ ਪੰਚਾਇਤੀ ਰਾਜ ਨੇ ਪੈਸਾ ਲਾਇਆ।
ਸਾਥੀ ਜੋ ਅੱਜ ਇੰਨੀ ਗਰਮੀ ਦੇ ਵਿੱਚ ਇਸ ਮੀਟਿੰਗ ਦੇ ਵਿੱਚ ਹਾਜ਼ਰ ਹੋਏ ਹਨ, ਰਿਣੀ ਅਸੀਂ ਸਾਰਿਆਂ ਦੇ। ਸੋ ਜਿਵੇਂ ਅੱਜ ਤੀਸਰਾ ਚਰਨ ਇਸ ਮੋਰਚੇ ਦਾ ਨਵੀਂ ਸ਼ੁਰੂਆਤ ਜਿਹੜੀ ਆਪਾਂ ਕਰਨ ਲੱਗੇ ਆ, ਉਸ ਦੇ ਵਿੱਚ ਜਿਹੋ ਜਿਹੇ ਵੀ ਅਸੀਂ ਸਹਿਯੋਗ ਪਹਿਲਾਂ ਵੀ ਜਿੰਨਾ ਵੀ ਹੋ ਸਕਿਆ ਕਰਿਆ, ਹੁਣ ਵੀ ਕਰਦੇ ਰਹਾਂਗੇ। ਸੋ ਮੇਰੀ ਇੱਕ ਬੇਨਤੀ ਸੀਗੀ ਵਡਾਲਾ ਜੀ ਨੂੰ, ਮੈਂ ਪਹਿਲਾਂ ਵੀ ਕਹਿੰਦਾ ਰਿਹਾ ਕਿ ਜਿਹੜੇ ਚੋਰ ਆਂਗੇ ਸਾਥੀ ਕੁਛ ਚਲੇ ਗਏ ਕਾਫੀ ਬਈ, ਜਿੰਨੇ ਵੀ ਬੈਠੇ ਹੈਗੇ, ਮੇਰੇ ਖਿਆਲ ਅੱਧ ਤੋਂ ਵੱਧ ਬੰਦੇ ਨੂੰ ਚੋਰ ਨਹੀਂ ਪਤਾ ਕਿ ਚੋਰ ਹੈ ਕਿਹੜੇ ਆ। ਸੋ ਮੇਰੀ ਇਹਨਾਂ ਨੂੰ ਬੇਨਤੀ ਆ ਕਿ ਇੱਥੇ ਜਿਵੇਂ ਤੁਸੀਂ ਆਪਣੇ ਫੋਟੋਆਂ ਲਾਈਆਂ ਹੋਈਆਂ ਬੜੀਆਂ ਬੜੀਆਂ ਬਣਾ ਕੇ, ਉਹ ਚੋਰਾਂ ਦੇ ਇੱਥੇ ਨਾਂ ਲਿਖੇ ਜਾਣ, ਕਿਹੜੇ ਪਿੰਡ ਦਾ, ਕਿਹੜੇ ਮਹਿਕਮੇ 'ਚ ਆ, ਕਿਹੜਾ ਚੋਰ ਹੈਗਾ, ਸਾਨੂੰ ਪਤਾ ਤਾਂ ਹੋਵੇ ਕਮ ਸੇ ਕਮ। ਉਰਾ ਅਸੀਂ ਜਿੰਦਾਬਾਦ ਮੁਰਦਾਬਾਦ ਕਰਕੇ ਚਲੇ ਜਾਂਦੇ ਆ। ਸੋ ਮੇਰੀ ਬੇਨਤੀ ਆ, ਜਿੰਨੇ ਵੀ ਚੋਰ, ਚਾਹੇ ਉਹ ਪ੍ਰੋਫੈਸਰ ਹਰਨੇਕ ਸਿੰਘ ਕੋਲ ਲਿਸਟ ਆ, ਚਾਹੇ ਇਸ ਮੋਰਚੇ ਕੋਲ ਲਿਸਟ ਆ, ਉਹ ਇਕੱਠੀ ਕਰਕੇ ਵੱਡੇ ਵੱਡੇ ਇੱਥੇ ਫਲੈਕਸ ਜਿਨ੍ਹਾਂ ਦੀਆਂ ਚੋਰਾਂ ਦੀਆਂ ਫੋਟੋਆਂ ਮਿਲਦੀਆਂ, ਉਹਨਾਂ ਦੀਆਂ ਫੋਟੋਆਂ ਲਾਈਆਂ ਜਾਣ ਨਾਲ, ਤਾਂ ਜੋ ਹਾਂ ਜਿਵੇਂ ਥਾਣੇ 'ਚ ਲੱਗੀਆਂ ਹੁੰਦੀਆਂ, ਦਸ ਨੰਬਰੀ ਜਿਹੜੇ ਹੁੰਦੇ ਆ, ਕਮ ਸੇ ਕਮ ਸਾਡੇ ਸਮਾਜ ਨੂੰ ਪਤਾ ਤਾਂ ਹੋਵੇ ਨਾ ਕਿ ਚੋਰ ਹੈ ਕਿਹੜੇ ਆ ਸਾਡੇ।
ਜਿੱਦਾਂ ਥਾਣੇ ਲੱਗੀਆਂ ਹੁੰਦੀਆਂ।
ਸਾਨੂੰ ਤੁਹਾਨੂੰ ਤਾਂ ਹੀ ਨਹੀਂ ਪਤਾ ਵੀ ਚੋਰ ਹੈ ਕਿਹੜੇ ਆ। ਹੋ ਸਕਦਾ ਸਾਡੇ ਵਿੱਚੋਂ ਚੋਰ ਬੈਠੇ ਹੋਣ, ਹੋ ਸਕਦਾ ਮੇਰੇ ਗੁਆਂਢ ਦੇ ਬਨੂੜ ਦੇ ਵਿੱਚ ਕੋਈ ਚੋਰ ਬੈਠਿਆ ਹੋਵੇ, ਮੈਨੂੰ ਪਤਾ ਹੀ ਨਹੀਂ ਹੈ।
ਕਰਦਾ ਤੇ ਤੁਹਾਨੂੰ ਭਰੋਸਾ ਵੀ ਦਵਾਉਣਾ ਹੈ ਕਿ ਜਿਹੜਾ ਪਹਿਲਾਂ ਚੋਰ ਫੜੋ ਮੋਰਚਾ ਲੱਗਿਆ ਸੀ, ਮੇਰਾ ਉਹਦੇ ਵਿੱਚ ਵੀ ਫਤਿਹਗੜ੍ਹ ਜ਼ਿਲ੍ਹੇ ਵੱਲੋਂ ਰੇਸ਼ਮ ਸਿੰਘ ਕਾਹਲੋਂ ਤੇ ਇਹਨਾਂ ਨੇ ਮੇਰਾ ਨਾਂ ਪਵਾਇਆ ਸੀ। ਮੈਂ ਰਾਤਾਂ ਵੀ ਕੱਟੀਆਂ, ਦਿਨ ਵੀ ਕੱਟੇ ਨੇ ਤੇ ਕਈ ਬੰਦੇ ਉਸ ਸਮੇਂ ਉਸ ਮੋਰਚੇ ਨੂੰ ਫੇਲ ਕਰਨ ਲਈ ਲੱਤਾਂ ਵੀ ਘੜੀਸਦੇ ਰਹੇ ਨੇ। ਮੈਂ ਕੁੰਬੜਾ ਸਾਹਿਬ ਨੂੰ ਬੇਨਤੀ ਕਰਦਾ, ਉਹੋ ਜਿਹੇ ਬੰਦਿਆਂ ਤੋਂ ਹੁਣ ਵੀ ਸੁਚੇਤ ਰਹਿਣਾ ਕਿ ਇਹ ਮੋਰਚਾ ਕਿਸੇ ਇੱਕ ਦਾ ਨਹੀਂ ਹੈ, ਸਾਰੇ ਸਮਾਜ ਦਾ ਹੈ। ਅਸੀਂ ਮੋਰਚੇ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਵਾਂਗੇ। ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰਦਾ ਕਿ ਜਿਹਦੇ ਕੋਲ ਗੱਡੀ ਹੈ, ਉਹ ਜਦੋਂ ਵੀ ਕੋਈ ਪ੍ਰੋਗਰਾਮ ਹੁੰਦਾ ਤਾਂ ਪੰਜ ਬੰਦੇ ਲੈ ਕੇ ਆਵੇ। ਜਿਹਦੇ ਕੋਲ ਮੋਟਰਸਾਈਕਲ ਹੈ, ਮੋਟਰਸਾਈਕਲ ਤੇ ਆਉਂਦਾ ਤਾਂ ਦੋ ਬੰਦੇ ਤਾਂ ਜ਼ਰੂਰ ਆਉਣ। ਇਹ ਨਾ ਹੋਵੇ ਵੀ ਇਕੱਠੇ ਲੋਕ ਹੋਰ ਕਰਦੇ ਰਹਿਣ, ਡਿਕਟੇਟਰਸ਼ਿਪ ਕੋਈ ਹੋਰ ਕਰਦੇ ਰਹਿਣ। ਇਹਨਾਂ ਤੇ ਵੀ ਆਪਾਂ ਧਿਆਨ ਦੇਣਾ ਹੈ। ਮੈਂ ਜੋ ਵੀ ਕੁੰਬੜਾ ਸਾਹਿਬ ਡਿਊਟੀ ਲਾਉਣਗੇ, ਮੈਂ ਉਹਨੂੰ ਸਿਰ ਮੱਥੇ ਮੰਨ ਕੇ ਇਸ ਮੋਰਚੇ ਦੇ ਵਿੱਚ ਮੋਢੇ ਨਾਲ ਮੋਢਾ ਲਾ ਕੇ ਚੱਲਾਂਗਾ। ਜਿਵੇਂ ਪਹਿਲਾਂ ਮੋਰਚੇ ਦੇ ਵਿੱਚ ਨੁਮਾਇੰਦਗੀ ਦਿੱਤੀ ਗਈ, ਪਰ
ਯਾਰ ਸਾਨੂੰ ਮਾਣ ਹੈ ਸਾਰੇ ਬੰਦਿਆਂ ਤੇ, ਪੰਜ ਪੰਜ ਵਿਅਕਤੀ ਜੇ ਸੱਤ ਸੱਤ ਆ ਜਾ ਤਾਂ ਸੌ ਦੋ ਸੌ ਬੰਦਾ ਹੋਊਗਾ, ਤਾਂ ਕਿ ਆਪਣਾ ਪ੍ਰੈਸ਼ਰ ਦਬਾਅ ਪੈ ਜਾਏ। ਚੋਣ ਜਾਬਤਾ ਦੁਬਾਰਾ ਫੇਰ ਲੱਗਣ ਨੂੰ ਤਿਆਰ ਹੈ, ਪੰਚਾਇਤੀ ਇਲੈਕਸ਼ਨ ਸ਼ੁਰੂ ਹੋ ਜਾਣਾ, ਬਲਾਕ ਸਮਿਤੀ ਜ਼ਿਲ੍ਹਾ ਪ੍ਰੀਸ਼ਦ ਸ਼ੁਰੂ ਹੋ ਜਾਣਾ, ਸਰਕਾਰ ਨੂੰ ਫੇਰ ਬਹਾਨਾ ਮਿਲ ਜਾਣਾ। ਤੁਸੀਂ ਕਹਾ ਚੌਵੀ ਤਰੀਕ ਦਾ ਜਿਹੜਾ ਪ੍ਰੋਗਰਾਮ ਹੈ ਉਹ ਤਕੜਾ ਕਰਕੇ ਜੇ ਆਪਣਾ ਦਬਾਅ ਪ੍ਰੈਸ਼ਰ ਬਣ ਜਾਊਗਾ। ਦਬਾਅ ਪ੍ਰੈਸ਼ਰ ਬਣਾਉਣ ਵਾਸਤੇ ਤੁਸੀਂ ਸਾਰਿਆਂ ਨੇ ਜ਼ੋਰ ਲਾਣਾ, ਮੇਰਾ ਇਕੱਲੇ ਦਾ ਨਾ ਦੇਖਿਓ, ਪਰ ਤੁਸੀਂ ਸਾਰੇ ਪੰਜ ਪੰਜ ਬੰਦੇ ਨਾਲ ਲੈ ਕੇ ਆਇਓ ਤਾਂ ਕਿ ਆਪਣਾ ਸੌ ਦੋ ਸੌ ਬੰਦਾ ਇੱਥੇ ਚੌਂਕ 'ਚ ਬੈਠਾ ਹੋਵੇ। ਪ੍ਰੈਸ ਵੀ ਤੁਹਾਡੀ ਜਿਹੜੀ ਖਬਰ ਵਧੀਆ ਬਣਾਉਂਦੀ ਹੈ, ਵਧੀਆ ਚੱਕਦੀ ਹੈ। ਆਉਣਾ ਸਿਰਫ ਤਾਂ ਜੇ ਆਪਾਂ ਦਸ ਵਜੇ ਕਹਿੰਦਾ ਤਾਂ ਦਸ ਵਜੇ ਆ ਜਿਓ, ਲੇਟ ਨਾ ਹੋਇਓ, ਤਾਂ ਕਿ ਗਿਆਰਾਂ, ਸਾਢੇ ਗਿਆਰਾਂ, ਡੇਢ ਕੁ ਘੰਟੇ ਦਾ ਸਮਾਂ, ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਆਪਣੀ ਸਮਾਪਤੀ ਹੋ ਜਾਏ ਕੰਮ ਦੀ, ਤਾਂ ਕਿ ਧੁੱਪ 'ਚ ਕਿਸੇ ਵੀਰ ਨੂੰ, ਕਿਸੇ ਭੈਣ ਨੂੰ, ਕਿਸੇ ਭਾਈ ਨੂੰ, ਕਿਸੇ ਬਜ਼ੁਰਗ ਨੂੰ ਤਕਲੀਫ ਨਾ ਹੋਏ ਵੀ ਸਾਡੇ ਯਾਰ ਧਰਨੇ ਕਰਕੇ ਕਿਸੇ ਬੰਦੇ ਨੂੰ ਧੁੱਪ 'ਚ ਮਰਨਾ ਪਿਆ। ਤੇ ਮੇਰੀ ਇਹ ਬੇਨਤੀ ਹੈ ਤੇ ਮੈਂ
ਫਤਿਹ। ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ ਹਾਂ, ਜਿੰਨੇ ਵੀ ਸਾਡੇ ਸਾਥੀ ਹੈ, ਇਹਨਾਂ ਦੀਆਂ ਗੱਲਾਂ ਧਿਆਨ ਦੇ ਵਿੱਚ ਲਿਆਉਣ ਵਾਸਤੇ ਸਾਡੇ ਸਮਾਜ ਦੀਆਂ ਇਹ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਇੰਨੀ ਦੇਰ ਤੋਂ ਸੰਘਰਸ਼ ਕਰ ਰਿਹਾ ਹੈ ਅਤੇ ਬੇਨਤੀ ਹੈ ਕਿ ਇਹਦੀਆਂ ਮੰਗਾਂ ਜਲਦੀ ਤੋਂ ਜਲਦੀ ਮੰਨੀਆਂ ਜਾਣ, ਨਹੀਂ ਕੋਈ ਵੱਡਾ ਸੰਘਰਸ਼ ਕੀਤਾ ਜਾਊਗਾ।
ਜੀ, ਸਭ ਤੋਂ ਪਹਿਲਾਂ ਤਾਂ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹੋਇਆ ਸਭ ਤੋਂ ਜ਼ਿਆਦਾ ਕੁਮਰਾ ਸਾਹਿਬ ਦਾ ਧੰਨਵਾਦ ਕਰਦਾ ਕਿ ਜਿੰਨੇ ਜਿਨ੍ਹਾਂ ਨੇ ਆਪਣੇ ਸਿਰ ਜ਼ਿੰਮੇਵਾਰੀ ਚੁੱਕੀ ਤੇ ਨਿਭਾ ਰਹੇ ਹਨ। ਮੈਂ ਅੱਜ ਥੋੜ੍ਹਾ ਸਿਹਤ ਦੀ ਖਰਾਬੀ ਹੋਣ ਕਰਕੇ ਕੁਛ ਲੇਟ ਹੋ ਗਿਆ। ਮੈਂ ਮੁੱਖ ਤੌਰ ਤੇ ਇਹੀ ਗੱਲ ਦੱਸਾਂ ਕਿ ਸਾਨੂੰ ਆਪਣੇ ਪੈਰਾਂ 'ਤੇ ਆਪ ਹੀ ਲੜਾਈ ਲੜਨੀ ਪੈਣੀ ਹੈ। ਸਿਆਸੀ ਪਾਰਟੀਆਂ ਨੇ ਟੋਹ ਟੋਹ ਕੇ ਸਾਰਾ ਵੇਖ ਲਿਆ। ਮੇਰੇ ਕੋਲ ਬਹੁਤ ਸਾਰੇ ਅੰਕੜੇ ਨੇ, ਉਹਨਾਂ ਚੋਰਾਂ ਨੇ ਮੌਜੂਦਾ ਸਰ- ਸਰਕਾਰ ਦੀ ਮਦਦ ਬਹੁਤ ਕੀਤੀ ਹੈ, ਫਾਈਨਾਂਸ਼ੀਅਲ ਵੀ ਕੀਤੀ ਆ। ਉਹ ਮੈਂ ਤੱਥ ਥੋੜ੍ਹੇ ਚਿਰ ਬਾਅਦ ਹੀ ਪੇਸ਼ ਕਰਾਂਗਾ ਕਿ ਚੋਰਾਂ ਨੇ ਕਿਸ ਤਰ੍ਹਾਂ ਸਰਕਾਰ ਦੀ ਮਦਦ ਕੀਤੀ ਹੈ ਆਪਣੇ ਬਚਣ ਵਾਸਤੇ। ਇਸ ਕਰਕੇ ਸਾਡੇ ਆਪਣੀਆਂ ਲੱਤਾਂ 'ਤੇ ਜ਼ੋਰ ਹੋਣਾ ਚਾਹੀਦਾ। ਬਹੁਤਾ ਇਹਨਾਂ ਸਿਆਸੀ ਪਾਰਟੀਆਂ ਤੋਂ ਸਾਨੂੰ ਆਸ ਨਹੀਂ ਰੱਖਣੀ ਚਾਹੀਦੀ। ਬਹੁਤੀਆਂ ਸਿਹਤ ਦੀ ਖਰਾਬੀ ਹੋਣ ਕਰਕੇ ਬਹੁਤੀਆਂ ਲੰਮੀਆਂ ਚੌੜੀਆਂ ਗੱਲ ਨਹੀਂ ਕਰ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।
ਇਸੇ ਚੌਂਕ ਤੇ ਆਪਾਂ ਨੇ ਰੌਲਾ ਰੱਪਾ ਪਾਣਾ, ਪ੍ਰਸ਼ਾਸਨ ਪ੍ਰਸ਼ਾਸਨ ਸਾਰੀ ਪ੍ਰੈਸ ਆਈ ਹੋਊਗੀ, ਸਾਰੀ ਪ੍ਰੈਸ ਜਿਹੜੇ ਟੀਵੀ ਚੈਨਲ, ਨੈਸ਼ਨਲ ਚੈਨਲ ਬੁਲਾ ਲਾਂਗੇ ਤੇ ਅਗਲੀ ਜਿਹੜੀ ਕਾਰਵਾਈ ਤੁਹਾਡੀ ਚੌਵੀ ਤਰੀਕ, ਛੱਬੀ ਤਰੀਕ ਦੀ ਸੋਮਵਾਰ ਦੀ ਇੱਥੇ ਇਕੱਠ ਕਰਾਂਗੇ। ਤੇ ਇੰਨਾ ਹੀ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।